ਬੀਤੇ ਕਾਫੀ ਦਿਨਾਂ ਤੋਂ ਬਾਬਾ ਦਰਸ਼ਨ ਸਿੰਘ ਕਲੋਨੀ ਦੇ ਨਿਵਾਸੀਆਂ ਨੂੰ civrege ਦੀ ਸਮੱਸਿਆ ਆ ਰਹੀ ਸੀ, ਜਿਸ ਦੇ ਕਾਰਨ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਸਨ। ਤਾਂ ਲੋਕ ਹਰਜਿੰਦਰ ਸਿੰਘ ਬਾਠ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਨ, ਉਹਨਾਂ ਦੇ ਕੋਲ ਫਰਿਆਦ ਲੈ ਕੇ ਪਹੁੰਚੇ ਤਾਂ ਹਰਜਿੰਦਰ ਸਿੰਘ ਬਾਠ ਜੀ ਵੱਲੋਂ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਦਾ ਹੱਲ ਕੀਤਾ ਗਿਆ। ਤਾਂ ਇਸ ਮੌਕੇ ਤੇ ਹਰਜਿੰਦਰ ਸਿੰਘ ਬਾਠ ਜੀ ਵੱਲੋਂ ਕਿਹਾ ਗਿਆ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਤਾਂ ਦੱਸ ਦਈਏ ਕਿ ਡਾਕਟਰ ਜਸਬੀਰ ਸਿੰਘ ਸੰਧੂ ਦੀ ਅਗਵਾਈ ਦੇ ਹੇਠ ਮਸ਼ੀਨਾਂ ਲਗਾ ਕੇ ਇਸ ਸ civrege ਦੀ ਸਮੱਸਿਆ ਦਾ ਹੱਲ ਕੀਤਾ ਗਿਆ। ਹਾਂਜੀ ਸਰ, ਆਪਣਾ ਨਾਮ ਦੱਸ ਦਿਓ ਜੀ।
ਮੈਂ ਹਰਜਿੰਦਰ ਸਿੰਘ ਬਾਠ, ਡੇਰਾ ਬਾਬਾ ਦਰਸ਼ਨ ਸਿੰਘ ਕਲੋਨੀ, ਹਲਕਾ ਪੱਛਮੀ ਦਾ ਸੀਨੀਅਰ ਵਰਕਰ ਆਂਗਾ। ਲੋਕਾਂ ਦੀ ਸੇਵਾ ਕਰਨ ਦਿਆਂ ਸੇਵਾ ਦਾ ਮੈਨੂੰ ਮੌਕਾ ਦਿੱਤਾ ਗਿਆ ਵਾ। ਸਾਡੇ ਹਲਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਜੋ ਲੋਕਾਂ ਦੀ ਸੇਵਾ ਕਰ ਰਹੇ ਹਾਂ, ਰਾਤ ਦਿਨ ਕਰਕੇ ਸੇਵਾ ਕਰ ਰਹੇ ਹਾਂਗੇ। ਸਾਡੇ ਇਲਾਕੇ ਦੀ ਬੜੇ ਚਿਰਾਂ ਤੋਂ ਸੀਵਰ ਦੀ ਪ੍ਰੋਬਲਮ ਸੀਗੀ ਬਹੁਤ ਜ਼ਿਆਦਾ, ਜੋ ਕਿ ਕਦੀ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਲੋਕਾਂ ਦੀਆਂ ਬੜੇ ਚਿਰਾਂ ਦੀਆਂ ਕੰਪਲੇਨਾਂ ਆ ਰਹੀਆਂ ਸੀਗੀਆਂ, ਜਿਹੜਾ ਕਿ ਮੈਨੂੰ ਮੈਂ ਰਾਤੀ ਡਾਕਟਰ ਸਾਹਿਬ ਬੈਠੇ ਸੀ, ਐਮਐਲਏ ਸਾਹਿਬ, ਕੁਝ ਦਿਨ ਚੰਡੀਗੜ੍ਹ ਮੀਟਿੰਗਾਂ ਵਿੱਚ ਬਿਜੀ ਹੋਣ ਕਰਕੇ ਰਾਤੀ ਉਹਨਾਂ ਨੂੰ ਮੈਂ ਬੇਨਤੀ ਕੀਤੀ ਵੀ ਸਾਡੇ ਇਲਾਕੇ ਦੀ ਜੋ ਸੀਵਰ ਦੀ ਪ੍ਰਣਾਲੀ ਉਹਦਾ ਬਹੁਤ ਬੁਰਾ ਹਾਲਤ ਆ। ਸਾਡੀ ਬੇਨਤੀ ਨੂੰ ਮੁੱਖ ਰੱਖਦਿਆਂ ਹੋਇਆਂ ਐਮਐਲਏ ਡਾਕਟਰ ਸਾਹਿਬ ਨੇ ਉਸੇ ਟਾਈਮ ਹੀ ਉਹਨਾਂ ਨੂੰ ਫੋਨ ਕੀਤਾ ਤੇ ਅੱਜ ਸਵੇਰੇ ਜੋ ਮਸ਼ੀਨਾਂ ਸੀਗੀਆਂ, ਲੇਬਰ ਤੇ ਜੇਸੀਬੀ ਮੰਗਾ ਕੇ ਜਿਹੜੀਆਂ ਉੱਥੇ ਹੌਦੀਆਂ ਸੀਗੀਆਂ ਉਹ ਪੁੱਟਣੀਆਂ ਪਈਆਂ ਔਰ ਇਲਾਕੇ ਨੇ ਬਹੁਤ ਹੀ ਸਹਿਯੋਗ ਦਿੱਤਾ। ਕਿਉਂਕਿ ਮੇਰਾ ਵਿਚਾਰ ਇਹ ਹੁੰਦਾ ਵਾ, ਕਿਉਂਕਿ ਜੋ ਗ੍ਰਾਮ ਪੰਚਾਇਤ ਇਲਾਕਾ ਵਾ ਉਹ ਸਾਰਿਆਂ ਦਾ ਸਾਂਝਾ ਇਲਾਕਾ, ਕਿਉਂਕਿ ਅਸੀਂ ਰਾਤ ਦਿਨ ਇਲਾਕੇ ਦੀ ਸੇਵਾ ਕਰਦੇ ਸੀ ਤੇ ਕਰਦੇ ਹੀ ਰਵਾਂਗੇ। ਪਰ ਕੁਛ ਲੋਕਾਂ ਨੂੰ, ਸੱਜਣਾ ਮਿੱਤਰਾਂ ਨੂੰ ਬੜੀ ਪ੍ਰੋਬਲਮ ਹੁੰਦੀ ਹੈਗੀ ਵੀ ਬਾਠ ਸਾਹਿਬ ਕਿਉਂ ਅੱਗੇ ਲਾ ਕੇ ਕੰਮ ਕਰਾ ਰਹੇ ਆ, ਕਿਉਂਕਿ ਕੰਮ ਮੇਰਾ ਘਰ ਦਾ ਇਕੱਲੇ ਦਾ ਨਹੀਂਗਾ, ਨਾ ਕਿਸੇ ਹੋਰ ਦਾ ਵਾ। ਕੰਮ ਜਿਹੜਾ ਵਾ ਇਹ ਇਲਾਕੇ ਦਾ ਵਾ। ਜਿਹੜਾ ਇਲਾਕੇ ਦਾ ਕੰਮ ਆ ਉਹਨੂੰ ਕੋਈ ਵੀ ਕਰੇ, ਸਗੋਂ ਪੰਚਾਇਤ ਨੂੰ ਖੁਸ਼ੀ ਹੋਣੀ ਚਾਹੀਦੀ ਆ ਕਿ ਇਹ ਜਿਹੜਾ ਇਲਾਕਾ ਵਾ, ਭਾਵੇਂ ਬਾਠ ਸਾਹਿਬ ਕਰਾਉਣ ਭਾਵੇਂ ਕੋਈ ਕਰਾਵੇ, ਕੰਮ ਤੇ ਇਲਾਕੇ ਦਾ ਹੋਣਾ, ਗ੍ਰਾਮ ਪੰਚਾਇਤ ਦਾ ਹੀ ਹੋਣਾ ਬਾਬਾ ਦਰਸ਼ਨ ਸਿੰਘ ਕਲੋਨੀ ਦਾ, ਉਹ 'ਚ ਕਿਸੇ ਨੂੰ ਕੋਈ ਕਿਸੇ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ। ਅਸੀਂ ਤੇ ਤਹਿ ਦਿਲੋਂ ਲੋਕਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਅੱਜ ਵੀ ਅਸੀਂ ਇਲਾਕੇ ਦੇ ਅੱਗੇ ਹੋ ਰਹੇ, ਮੂਹਰੇ ਹੋ ਕੇ ਕੰਮ ਕਰਾ ਰਹੇ ਹਾਂ, ਇਲਾਕੇ ਦੀ ਸੇਵਾ ਕਰਾ ਰਹੇ ਹਾਂ। ਜੋ ਸੀਵਰ ਪ੍ਰਣਾਲੀ ਬੜੇ ਦਿਨਾਂ ਤੋਂ ਬੰਦ ਪਈ ਸੀ, ਉਹ ਅੱਜ ਅਸੀਂ ਚਾਲੂ ਕਰਾਈ ਹੈਗੀ। ਇਹ ਕਰਕੇ ਅਸੀਂ ਸਭ ਤੋਂ ਜ਼ਿਆਦਾ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦਾ ਤਹਿ ਦਿਲੋਂ ਧੰਨਵਾਦੀ ਹੈਗਾ, ਜਿਨ੍ਹਾਂ ਨੇ ਰਾਤੀ ਮੈਂ ਇਹਨਾਂ ਨੂੰ ਸੱਤ ਵਜੇ ਤਕਰੀਬਨ ਬੇਨਤੀ ਕੀਤੀ, ਇਹਨਾਂ ਨੇ ਉਸੇ ਟਾਈਮ ਫੋਨ ਕਰਕੇ ਤੇ ਸਾਡੇ ਇਲਾਕੇ ਦਾ ਮਸਲਾ ਜਿਹਾ ਹੱਲ ਕਰਾਇਆ ਗਿਆ ਵਾ। ਜੋ ਹੋਰ ਵੀ ਇਲਾਕੇ ਦੇ ਕੰਮ ਹੈਗੇ ਆ, ਉਹ ਵੀ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਆ, ਉਹ ਵੀ ਪਹਿਲ ਦੇ ਆਧਾਰ ਤੇ ਜਲਦੀ ਸ਼ੁਰੂ ਕੀਤੇ ਜਾ ਰਹੇ ਹੈਗੇ, ਕਿਉਂਕਿ ਸਾਡਾ ਮੁੱਖ ਮਕਸਦ ਹੈਗਾ ਵੀ ਇਲਾਕੇ ਦੀ ਸੇਵਾ ਕਰਨਾ। ਸਾਡੇ ਡਾਕਟਰ ਸਾਹਿਬ ਵੀ ਇੱਕ ਬਹੁਤ ਹੀ ਵਧੀਆ ਤੇ ਇਮਾਨਦਾਰ, ਹਿੰਮਤ ਵਾਲੇ, ਸ਼ਕਤੀਮਾਨ ਜਿਹੜੇ ਹੈਗੇ ਹੈਗੇ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਆ, ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੀ ਸੇਵਾ ਕਰਦੇ ਆ। ਇਹਨਾਂ ਦਾ ਮੈਂ ਦੇਖਿਆ ਵਾ, ਜੇਕਰ ਪਿੰਡ ਚੱਲ ਜਾਓ, ਪਿੰਡ ਵੀ ਇਹਨਾਂ ਦੇ ਮੇਲਾ ਲੱਗਾ ਰਹਿੰਦਾ, ਇਹਨਾਂ ਦੇ ਕਦੀ ਮੱਥੇ ਤੇ ਤੜੀਨੀ ਨਹੀਂ ਆਈ। ਜੋ ਆਵੇ ਸੋ ਖੁਸ਼ੀ ਖੁਸ਼ੀ ਰਾਜੀ ਜਾਵੇ। ਇਹੋ ਹੀ ਹਾਲਤ ਦਫ਼ਤਰ ਦੇ ਵਿੱਚ ਸਾਡੇ 'ਚ ਆ। ਕੋਈ ਵੀ ਸੰਗਤ ਆਉਂਦੀ ਆ, ਸੱਜਣ ਮਿੱਤਰ ਆਉਂਦੇ ਆ, ਸਭ ਤੋਂ ਪਹਿਲਾਂ ਉਹਨਾਂ ਦੀ ਆਓ ਭਗਤ ਕੀਤੀ ਜਾਂਦੀ ਆ। ਉਦੋਂ ਬਾਅਦ ਜੋ ਡਾਕਟਰ ਸਾਹਿਬ ਆ ਜਾਂਦੇ ਆ, ਉਹਨਾਂ ਦੇ ਕੋਲ ਬਹੁਤ ਹੀ ਵਧੀਆ ਰੌਣਕ ਲੱਗੀ ਰਹਿੰਦੀ ਆ ਕਿ ਲੋਕਾਂ ਦੇ ਕੰਮ ਕਰਦੇ ਆ, ਲੋਕਾਂ ਦੇ ਵਿੱਚ ਵਿਚਰਦੇ ਹੈਗੇ। ਅਸੀਂ ਉਹਨਾਂ ਦਾ ਫੇਰ ਦੁਬਾਰਾ ਦਿਲੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਸਾਹਿਬ ਦਾ ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦੀ ਹੈਗਾ, ਕਿਉਂਕਿ ਸਾਨੂੰ ਬੜੀਆਂ ਉਮੀਦਾਂ ਵਾ। ਅਸੀਂ ਤੇ ਕਹਿੰਦੇ ਹਾਂ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ, ਮੰਤਰੀ ਬਣਨ ਤੇ ਸਾਡੇ ਹੋਰ ਵੀ ਕੰਮ ਜਿਹੜੇ ਆ ਚੜ੍ਹਦੀਆਂ ਕਲਾ ਵਿੱਚ ਰਹਿਣ। ਤੇ ਉਦੋਂ ਬਾਅਦ ਕਹਿੰਦਾ ਆ, ਅੱਜ ਦੁਸਹਿਰੇ ਦਾ ਤਿਉਹਾਰ ਆ, ਅਸੀਂ ਇਲਾਕਾ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ ਦੇ ਰਹੇ ਹਾਂਗੇ। ਸਾਡੀਆਂ ਮਨਜ਼ੂਰ ਕਰਨੀਆਂ, ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ ਉਹਦਾ ਮੈਂ ਖਿਮਾ ਦਾ ਜਾਚਕ ਹਾਂਗਾ। ਇਹਨਾਂ ਕਹਿੰਦਾ ਦੁਬਾਰਾ ਫੇਰ ਮੈਂ ਐਮਐਲਏ ਡਾਕਟਰ ਸੰਧੂ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜਾ ਸਾਡੇ ਇੱਕ ਵਾਰੀ ਕਹਿਣ ਦੇ ਉੱਪਰ ਸਾਡੇ ਇਲਾਕੇ ਦੇ ਜਿਹੜੇ ਆ ਉਹ ਕੰਮ ਅਧੂਰੇ ਆ, ਉਹ ਪੂਰੇ ਕਰੀ ਜਾ ਰਹੇ ਨੇ।